ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਬਹੁਤ ਵਧੀਆ ਹੋਵੋਗੇ। ਤੇ ਜਿਹੜੇ ਮੇਰੇ ਚੈਨਲ ਤੇ ਫਸਟ ਟਾਈਮ ਇਹ ਵੀਡੀਓ ਦੇਖ ਰਹੇ ਆ, ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਬੈਲ ਆਈਕਨ ਨੂੰ ਵੀ ਜਰੂਰ ਪ੍ਰੈਸ ਕਰ ਦੇਣ, ਤਾਂ ਜੋ ਮੈਂ ਨਿਊ ਵੀਡੀਓ ਕੋਈ ਵੀ ਅਪਲੋਡ ਕਰਾਂ ਤਾਂ ਤੁਹਾਡੇ ਫੋਨ ਦੀ ਸਕਰੀਨ ਤੇ ਉਹ ਪਹਿਲਾਂ ਹੀ ਨੋਟੀਫਿਕੇਸ਼ਨ ਆ ਜਾਇਆ ਕਰੇ, ਠੀਕ ਆ ਜੀ। ਤੇ ਅੱਜ ਦੀ ਜਿਹੜੀ ਵੀਡੀਓ ਆਪਣੀ ਕਿਸ ਟੌਪਿਕ ਤੇ ਆ, ਤੁਸੀਂ 3-4 ਦਿਨ ਪਹਿਲਾਂ ਇੱਕ ਮੇਰੀ ਵੀਡੀਓ ਦੇਖੀ ਹੋਣੀ ਆ ਤੇ ਤੁਸੀਂ ਉਹ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੇ ਤੁਸੀਂ ਥੰਬਨੇਲ ਦੇਖ ਕੇ ਅੰਦਾਜ਼ਾ ਤਾਂ ਲਗਾ ਹੀ ਲਿਆ ਹੋਣਾ ਕਿ ਕਿਸ ਟੌਪਿਕ ਤੇ ਆਪਾਂ ਅੱਜ ਵੀਡੀਓ ਬਣਾ ਰਹੇ ਆ। ਤੇ 3-4 ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ, ਜੋ ਸਰਕਾਰ ਨੇ ਪਹਿਲ ਸਕੀਮ ਕੱਢੀ ਹੋਈ ਆ, ਪੰਜਾਬ ਸਰਕਾਰ ਨੇ ਆਪਣੀਆਂ ਜਿਹੜੀਆਂ ਹਾਊਸ ਵਾਈਫ ਆ, ਘਰ ਬੈਠੀਆਂ ਆ, ਆਰਥਿਕ ਪੱਧਰ ਨੂੰ ਉੱਚਾ ਚੁੱਕਣ ਦੇ ਲਈ, ਤੇ ਆਪਾਂ ਉਸ ਰਿਲੇਟਡ ਵੀਡੀਓ ਬਣਾਈ ਸੀ ਤਾਂ ਜੋ ਹਰ ਕੋਈ ਇਸ ਸਕੀਮ ਦਾ ਲਾਭ ਲੈ ਸਕਣ। ਤਾਂ ਮੈਂ ਸੋਚਿਆ ਚਲੋ ਕਿਉਂ ਨਾ ਆਪਣੇ ਭੈਣ ਭਰਾਵਾਂ ਤੱਕ, ਸਾਰਿਆਂ ਤੱਕ ਵੀਡੀਓ ਸ਼ੇਅਰ ਕੀਤੀ ਜਾਵੇ। ਤੇ ਅੱਜ ਕੁਝ ਗੱਲਾਂ ਮੈਂ ਤੁਹਾਡੇ ਨਾਲ ਆਪਣੇ ਬਾਰੇ ਵੀ ਸਾਂਝੀਆਂ ਕਰੂੰਗੀ। ਤੁਹਾਡੇ ਜਿਹੜੇ ਸਵਾਲ ਜਵਾਬ ਆ, ਆਪਾਂ ਸਾਰਿਆਂ ਦੇ ਜਵਾਬ ਦਵਾਂਗੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਸਕੀਮ ਬਾਰੇ ਮੈਨੂੰ ਕਿੱਦਾਂ ਪਤਾ ਲੱਗਾ। ਮੇਰੇ ਪੇਕਿਆਂ ਦੇ ਘਰ ਜਲੰਧਰ ਸਾਈਡ ਮੇਰੇ ਪੇਕੇ ਆ ਤੇ ਉੱਥੇ ਇਸ ਪਿੰਡ ਦੇ ਵਿੱਚ, ਜਲੰਧਰ ਲਾਗੇ ਮੇਰਾ ਪਿੰਡ ਆਦਮਪੁਰ ਲਾਗੇ, ਤੇ ਉਸ ਪਿੰਡ ਦੇ ਵਿੱਚ ਜਿਹੜਾ ਪਹਿਲ ਸਕੀਮ ਆ ਉੱਥੇ ਤਿਆਰੀ ਚੱਲ ਰਹੀ ਆ ਤੇ ਮੈਨੂੰ ਲੱਗਦਾ ਉੱਥੇ ਮਸ਼ੀਨਾਂ ਵਗੈਰਾ ਵੀ ਰੱਖ ਲਈਆਂ ਹੋਈਆਂ ਆ। ਤੇ ਉਹ ਮੈਨੂੰ ਡੈਡੀ ਜੀ ਨੇ ਮੇਰੇ ਨੇ ਕਾਲ ਕਰਕੇ ਦੱਸੀ ਸੀਗੀ ਕਿ ਇੱਥੇ ਇੱਦਾਂ ਇੱਦਾਂ ਇਸ ਚੀਜ਼ ਦੀ ਤਿਆਰੀ ਚੱਲ ਰਹੀ ਆ ਤੇ ਤੁਸੀਂ ਵੀ ਜੇ ਹੋ ਸਕੋ ਤਾਂ ਅਪਲਾਈ ਕਰ ਸਕਦੇ ਆ, ਵੀ ਇੱਦਾਂ ਨਹੀਂ ਵੀ ਤੁਸੀਂ ਅਲੱਗ ਜ਼ਿਲ੍ਹੇ ਦੇ ਜਾਂ ਅਲੱਗ ਜ਼ਿਲ੍ਹੇ ਦੇ, ਤੁਸੀਂ ਕਿਤੇ ਵੀ ਜਾ ਕੇ ਇਹ ਕੰਮ ਕਰ ਸਕਦੇ ਆ। ਤੇ ਅੱਛਾ ਜੀ, ਹੁਣ ਮੈਂ ਸੋਚਿਆ ਚਲੋ, ਮੈਂ ਕਿਹਾ ਕਿਉਂ ਨਾ ਇਹਦੇ ਬਾਰੇ ਸਰਚ ਕੀਤੀ ਜਾਵੇ। ਮੈਂ ਸਭ ਤੋਂ ਪਹਿਲਾਂ ਸਰਚ ਕੀਤੀ, ਸਰਚ ਕਰਕੇ ਫਿਰ ਮੈਂ ਸੋਚਿਆ ਇਸ ਚੀਜ਼ ਬਾਰੇ ਆਪਣੇ ਭੈਣ ਭਰਾਵਾਂ ਤੱਕ ਪਹੁੰਚਾਇਆ ਜਾਵੇ ਤਾਂ ਜੋ ਹਰ ਕੋਈ ਇਸ ਚੀਜ਼ ਦਾ ਲਾਭ ਲੈ ਸਕਣ, ਠੀਕ ਆ ਜੀ। ਤੇ ਦੂਜੀ ਗੱਲ ਇਹ ਕਿ ਹਰੇਕ ਕੋਈ ਨਾ ਮੇਰਾ ਕੰਟੈਕਟ ਨੰਬਰ ਮੰਗਦਾ ਆ ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਮੈਂ ਕੋਈ ਪੰਜਾਬ ਸਰਕਾਰ ਦੇ ਕੋਈ ਮੈਂਬਰ ਨਹੀਂ ਹੈਗੀ ਜਿਹੜੇ ਮੈਂ ਤੁਹਾਨੂੰ ਇਸ ਚੀਜ਼ ਦੀ ਜੌਬ ਦੇਣੀ ਹੈ ਜਾਂ ਕਿੱਦਾਂ। ਮੈਂ ਵੀ ਤੁਹਾਡੇ ਵਾਂਗੂ ਇੱਕ ਆਮ ਜਿਹੇ ਸਧਾਰਨ ਜਿਹੇ ਪਰਿਵਾਰ ਤੋਂ ਬਿਲੋਂਗ ਕਰਦੀ ਆ ਤੇ ਮੈਂ ਸੋਚਿਆ ਚਲੋ ਕਿਉਂ ਨਾ ਵੀਡੀਓ ਬਣਾ ਕੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤੀ ਜਾਵੇ, ਹਨਾ। ਤੇ ਸੋ ਮੈਂ ਵੀ ਤੁਹਾਡੇ ਦੇ ਵਿੱਚ ਹੀ ਆਉਂਦੀ ਆ, ਆਪਣੇ ਭੈਣ ਭਰਾਵਾਂ ਦੇ ਨਾਲ ਦੀ ਆ ਮੈਂ ਵੀ। ਤੇ ਸੋ ਸਾਰੇ ਜਾਣੇ ਨਾ ਕੰਟੈਕਟ ਨੰਬਰ ਨਾ ਮੇਰਾ ਮੰਗਿਆ ਕਰੋ। ਤੇ ਦੂਜੀ ਗੱਲ ਇਹ ਕਿ ਮੈਂ ਪਬਲਿਕਲੀ ਇੱਦਾਂ ਸ਼ੋਅ ਨਹੀਂ ਕਰ ਸਕਦੀ ਆਪਣਾ ਨੰਬਰ, ਹਨਾ, ਤੁਸੀਂ ਬਾਕੀ ਸਾਰੇ ਸਮਝਦਾਰ ਆ। ਤੇ ਚਲੋ ਜੀ, ਗੱਲਾਂ ਤਾਂ ਬਾਤਾਂ ਬਹੁਤ ਹੋ ਗਈਆਂ ਤੇ ਅੱਜ ਆਪਣੇ ਤੁਹਾਡੇ ਜਿਹੜੇ ਕਮੈਂਟਸ ਆ, ਆਪਾਂ ਉਹਨਾਂ ਦੇ ਜਵਾਬ ਦੇਣੇ। ਸਾਰੇ ਜਾਣੇ ਪੁੱਛਦੇ ਸੀਗੇ ਕਿ ਦੀਦੀ ਇਹਦੇ ਬਾਰੇ ਪੂਰੀ ਡਿਟੇਲ ਦਵੋ, ਜੋ ਜੋ ਉਹਨਾਂ ਨੇ ਸਵਾਲ ਕੀਤੇ ਆ, ਅੱਜ ਆਪਾਂ ਉਹਨਾਂ ਬਾਰੇ ਸਾਰੇ ਜਵਾਬ ਦਵਾਂਗੇ, ਠੀਕ ਆ ਜੀ। ਤੇ ਸਭ ਤੋਂ ਜ਼ਿਆਦਾ ਮੈਨੂੰ ਜਿਹੜੇ ਕਮੈਂਟ ਆ, ਮੈਂ ਨਾ ਕਾਪੀ ਤੇ ਲਿਖੇ ਹੋਏ ਆ ਵੀ ਕਿਸ ਟੌਪਿਕ ਤੇ ਮੈਨੂੰ ਕਮੈਂਟ ਆਏ ਆ। ਸਾਰਿਆਂ ਨੇ ਪਹਿਲਾਂ ਤਾਂ ਇਹ ਪੁੱਛਿਆ ਹੋਇਆ ਹੈਗਾ ਵੀ ਫਾਰਮ ਕਿੱਥੋਂ ਮਿਲਣੇ ਆ, ਫਾਰਮ ਕਿੱਦਾਂ ਭਰਨੇ ਆ, ਕਿੱਥੇ ਜਮ੍ਹਾਂ ਕਰਾਉਣੇ ਆ। ਤੇ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਵੀ ਇਹ ਦੱਸਿਆ ਸੀ ਕਿ ਤੁਹਾਡੇ ਲਾਗੇ ਕੋਈ ਵੀ ਕੈਫੇ ਆ ਜਿੱਥੇ ਆਪਣੇ ਆਧਾਰ ਕਾਰਡ, ਪੈਨ ਕਾਰਡ, ਹੈ ਨਾ, ਕੁਝ ਵੀ ਆਪਾਂ ਪਾਸਪੋਰਟ ਰਿਲੇਟਡ ਕੋਈ ਵੀ ਫਾਰਮ ਭਰਦੇ ਆ ਚੀਜ਼ਾਂ ਜਾਂ ਕੁਝ ਵੀ, ਹੈ ਨਾ, ਆਪਾਂ ਜਮ੍ਹਾਂ ਕਰਾਉਣੇ ਹੁੰਦੇ ਆ, ਤੁਸੀਂ ਉੱਥੇ ਆਨਲਾਈਨ ਫਾਰਮ ਵੀ ਭਰ ਸਕਦੇ ਆ।
ਉੱਥੇ ਫਾਰਮ ਭਰ ਕੇ ਤੁਸੀਂ ਉਹਨਾਂ ਨੇ ਆਪ ਹੀ ਆਨਲਾਈਨ ਜਮ੍ਹਾਂ ਕਰ ਦੇਣੇ ਆ। ਤੁਹਾਨੂੰ ਇਹ ਨਹੀਂ ਵੀ ਤੁਸੀਂ ਆਪ ਉੱਥੋਂ ਫਾਰਮ ਲਿਆਉਂਗੇ, ਘਰ ਲਿਆ ਕੇ ਭਰੂੰਗੇ ਜਾਂ ਕਿਸੇ ਤੋਂ ਭਰਾਉਂਗੇ ਤਾਂ ਫੇਰ ਜਾ ਕੇ ਉੱਥੇ ਜਮ੍ਹਾਂ ਕਰਾਉਂਗੇ, ਇੱਦਾਂ ਕੁਛ ਨਹੀਂ ਹੁੰਦਾ। ਜਦੋਂ ਵੀ ਫਾਰਮ ਆਏ, ਤੁਸੀਂ ਆਪਣੇ ਲਾਗੇ ਅੱਡਿਆਂ ਤੇ ਜਿਹੜੇ ਕੈਫੇ ਬਣੇ ਹੁੰਦੇ ਆ, ਜਿੱਥੇ ਪੈਨ ਕਾਰਡ, ਆਧਾਰ ਕਾਰਡ ਨੰਬਰ ਵਗੈਰਾ ਸਾਰੇ ਅਟੈਚ ਹੁੰਦੇ ਆ, ਤੁਸੀਂ ਉੱਥੇ ਜਾ ਕੇ ਉਹਨਾਂ ਨੂੰ ਕਹੋ ਵੀ ਅਸੀਂ ਪਹਿਲ ਸਕੀਮ ਦਾ ਫਾਰਮ ਭਰਨਾ ਆ। ਉਹਨਾਂ ਨੇ ਆਨਲਾਈਨ ਤੁਹਾਡਾ ਫਾਰਮ ਭਰ ਦੇਣਾ ਤੇ ਉਹਨਾਂ ਨੇ ਸਬਮਿਟ ਵੀ ਕਰ ਦੇਣਾ ਤੇ ਉਹ ਆਪਣੀ ਫੀਸ 150 ਸ਼ਾਇਦ ਲੈਣਗੇ। ਠੀਕ ਆ ਜੀ, ਸ਼ਾਇਦ ਮੈਨੂੰ ਲੱਗਦਾ ਵੀ ਤੁਹਾਨੂੰ ਇਸ ਗੱਲ ਦਾ ਜਵਾਬ ਮਿਲ ਗਿਆ ਹੋਣਾ ਕਿ ਫਾਰਮ ਕਿੱਥੇ, ਕਿਵੇਂ ਤੇ ਕਿੱਦਾਂ ਫਿਲ ਕਰਨਾ ਆ। ਠੀਕ ਆ ਜੀ, ਇਹ ਆਨਲਾਈਨ ਹੋ ਸਕਦਾ ਆ। ਤੇ ਦੀ ਜੀ ਦੂਜੀ ਗੱਲ ਇਹ ਆ ਕਿ ਦੀ ਜੀ ਸਾਨੂੰ ਕਿਵੇਂ ਪਤਾ ਲੱਗੂ ਸਕੀਮ ਦਾ? ਦੇਖੋ, ਜਦੋਂ ਵੀ ਸਕੀਮ ਆਈ, ਇਹ ਪੂਰੇ ਪੰਜਾਬ 'ਚ ਆਉਣੀ ਆ। ਇਹ ਨਹੀਂ ਵੀ ਇੱਕ ਜ਼ਿਲ੍ਹੇ 'ਚ ਆ ਗਈ ਤਾਂ ਦੂਜੇ 'ਚ ਨਹੀਂ ਪਤਾ ਲੱਗਣਾ ਹੈਗਾ। ਇਹ ਪੂਰੇ ਪੰਜਾਬ 'ਚ ਆਉਣੀ ਆ। ਇੱਦਾਂ ਆ ਵੀ ਇਹ ਹੌਲੀ ਹੌਲੀ ਅੱਗੇ ਜਾ ਰਹੀ ਆ। ਹੁਣ ਇਹ ਨਹੀਂ ਵੀ ਇੱਕ ਦਿਨ 'ਚ ਹੀ ਸਾਰਾ ਆਪਣਾ ਪੰਜਾਬ ਕਵਰ ਹੋ ਜਾਊਗਾ, ਸਾਰੇ ਜ਼ਿਲ੍ਹੇ ਕਵਰ ਹੋ ਜੂਗੇ, ਇੱਦਾਂ ਨਹੀਂ ਹੁੰਦੀ। ਜਦੋਂ ਇਹ ਸਕੀਮ ਆਈ, ਪੂਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਆਊਗੀ ਤੇ ਤੁਸੀਂ ਬੇਫਿਕਰ ਰਹੋ ਕਿ ਸਾਨੂੰ ਨਹੀਂ ਸ਼ਾਇਦ ਪਤਾ ਲੱਗਣਾ, ਅਸੀਂ ਨਾ ਰਹਿ ਜਾਈਏ, ਇੱਦਾਂ ਦਾ ਕੁਛ ਨਹੀਂ ਹੁੰਦਾ। ਠੀਕ ਆ ਜੀ। ਤੇ ਤੀਜਾ ਸਵਾਲ ਆ, ਦੀਦੀ ਜੀ ਮੈਂ ਹਰਿਆਣੇ ਤੋਂ ਆ, ਪੰਜਾਬ ਬਾਰਡਰ ਦੇ ਕੋਲ ਸਾਡਾ ਪਿੰਡ ਆ, ਕੀ ਮੈਂ ਇਹ ਫਾਰਮ ਫਿਲ ਕਰ ਸਕਦੀ ਆ ਜਾਂ ਨਹੀਂ? ਤੇ ਜੇਕਰ ਦੇਖੋ ਦੀ, ਜੇਕਰ ਤਾਂ ਤੁਹਾਡਾ ਪਿੰਡ ਪੰਜਾਬ ਦੇ ਵਿੱਚ ਆਉਂਦਾ ਆ, ਫਿਰ ਤਾਂ ਤੁਸੀਂ ਫਿਲ ਕਰ ਸਕਦੇ ਆ। ਜੇਕਰ ਤੁਸੀਂ ਪੰਜਾਬ ਤੋਂ ਬਾਹਰ ਆ, ਤੁਹਾਡਾ ਏਰੀਆ ਜਿਹੜਾ ਪੰਜਾਬ ਤੋਂ ਬਾਹਰ ਪੈਂਦਾ ਆ, ਫਿਰ ਮੈਨੂੰ ਲੱਗਦਾ ਵੀ ਸ਼ਾਇਦ ਤੁਸੀਂ ਨਹੀਂ ਫਿਲ ਕਰ ਸਕਦੇ। ਹਾਂਜੀ, ਜੇ ਤੁਹਾਡਾ ਪੰਜਾਬ ਦੇ ਵਿੱਚ ਕੋਈ ਵੀ ਹੈਗਾ ਰਿਲੇਟਡ, ਤਾਂ ਤੁਸੀਂ ਰਿਲੇਟਿਵਸ ਹੈਗਾ, ਤੁਸੀਂ ਉਹਦੇ ਥਰੂ ਫਾਰਮ ਫਿਲ ਕਰਕੇ ਤੁਸੀਂ ਜੋਬ ਪੰਜਾਬ ਦੇ ਵਿੱਚ ਕਰ ਸਕਦੇ ਆ। ਠੀਕ ਆ ਜੀ। ਬਾਕੀ ਸ਼ਾਇਦ ਹਰਿਆਣੇ ਦੇ ਵਿੱਚ ਮੈਨੂੰ ਇਸ ਚੀਜ਼ ਦੀ ਪੱਕੀ ਨੌਲੇਜ ਨਹੀਂ ਹੈਗੀ ਕਿ ਇਹ ਹਰਿਆਣੇ ਦੇ ਵਿੱਚ ਵੀ ਇਹ ਸਕੀਮ ਆਊਗੀ ਕਿ ਨਹੀਂ ਆਊਗੀ। ਠੀਕ ਆ ਜੀ। ਉਸ ਤੋਂ ਅਗਲਾ ਕਮੈਂਟ ਸੀਗਾ, ਭੈਣ ਜੀ ਮੈਂ ਵੀ ਕੰਮ ਸ਼ੁਰੂ ਕਰਨਾ ਚਾਹੁੰਦੀ ਆ, ਮਾਨਸਾ ਜ਼ਿਲ੍ਹੇ ਵਿੱਚ ਕੰਮ ਕਦੋਂ ਸ਼ੁਰੂ ਹੋਵੇਗਾ? ਦੇਖੋ ਭੈਣ ਜੀ, ਜਦੋਂ ਵੀ ਹੈ ਨਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਅਗਸਤ ਮਹੀਨੇ ਤੱਕ ਵੇਟ ਕਰੋ ਤੁਸੀਂ ਸਾਰੇ ਜਾਣੇ, ਹੈ ਨਾ। ਜਦੋਂ ਵੀ ਇਹ ਸਕੀਮ ਆਈ ਤੇ ਸਾਰੇ ਪੰਜਾਬ ਦੇ ਵਿੱਚ ਹੀ ਫੈਲਣੀ ਆ, ਤੇ ਮੈਂ ਤੁਹਾਨੂੰ ਕਿਹਾ ਸੀ ਅਗਸਤ ਮਹੀਨੇ ਦੇ ਲਾਸਟ ਤੱਕ ਵੇਟ ਕਰ ਲਓ, ਸਪਟੈਂਬਰ ਦੇ ਵਿੱਚ ਇਹ ਸਕੀਮ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਣੀ ਆ। ਤੇ ਬਾਕੀ ਫਾਰਮ ਦਾ ਵੀ ਮੈਂ ਤੁਹਾਨੂੰ ਦੱਸ ਦਿੱਤਾ ਕਿਵੇਂ, ਕਦੋਂ, ਕਿੱਥੇ ਫਿਲ ਕਰਨਾ ਆ। ਠੀਕ ਆ ਜੀ, ਇਹ ਸਾਰੇ ਪਾਸੇ ਪਤਾ ਲੱਗ ਜਾਣਾ। ਜ਼ਰੂਰੀ ਨਹੀਂ ਵੀ ਇਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਟਰਾਇਲ ਸ਼ੁਰੂ ਹੋਈ ਸੀ ਤਾਂ ਸਿਰਫ ਉੱਥੇ ਹੀ ਰਹਿਣੀ ਆ। ਇਹ ਪੰਜਾਬ ਦੇ ਹਰੇਕ ਜ਼ਿਲ੍ਹਿਆਂ, ਪਿੰਡਾਂ ਦੇ ਵਿੱਚ ਲਾਗੂ ਹੋ ਜਾਣੀ ਆ, ਪਰ ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗਣਾ। ਤੇ ਸੋ ਪਲੀਜ਼ ਸਾਰੇ ਜਾਣੇ ਪੇਸ਼ੈਂਸ, ਸਬਰ ਰੱਖ ਕੇ ਜ਼ਰੂਰ ਬੈਠੇ ਹੋਏ ਨੇ ਵੀ ਸਾਰੇ ਜਾਣੇ ਕਾਹਲੀ ਕਰਨ ਲੱਗ ਜਾਣ ਵੀ ਅਸੀਂ ਰਹਿ ਗਏ, ਅਸੀਂ ਰਹਿ ਗਏ, ਇੱਦਾਂ ਨਹੀਂ ਕੁਛ ਵੀ ਹੁੰਦਾ। ਠੀਕ ਆ ਜੀ। ਅੱਗੇ ਕਮੈਂਟ ਸੀਗਾ, ਮੈਮ ਇਹ ਕੰਮ ਬਠਿੰਡੇ ਵਿੱਚ ਸਟਾਰਟ ਕਰੋ। ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਹ ਕੰਮ ਮੈਂ ਨਹੀਂ ਸਟਾਰਟ ਕਰਨਾ, ਇਹ ਕੰਮ ਗੌਰਮੈਂਟ ਸਰਕਾਰ ਨੇ ਕਰਨਾ ਆ। ਠੀਕ ਆ ਜੀ, ਉਹਨਾਂ ਪੰਜਾਬ ਸਰਕਾਰ ਨੇ ਕਰਨਾ ਆ।
ਤੇ ਇੱਕ ਮੈਮ ਉਹਨਾਂ ਨੇ ਕਮੈਂਟ ਕੀਤਾ ਸੀ, ਮੈਮ ਜਦੋਂ ਵੀ ਕੰਮ ਸਟਾਰਟ ਹੋਣਾ ਜ਼ਿਲ੍ਹਿਆਂ ਵਿੱਚ ਹੋਣਾ ਆ, ਠੀਕ ਆ ਜੀ। ਤੇ ਮੈਂ ਐਸਡੀਓ ਆਫਿਸ ਗਈ ਸੀ ਤੇ ਉਹਨਾਂ ਨੇ ਮੈਨੂੰ ਇਹ ਫਾਰਮ ਨਹੀਂ ਦਿੱਤਾ, ਉਹ ਕਹਿੰਦੇ ਹਲੇ ਇਦਾਂ ਦੀ ਕੋਈ ਸਕੀਮ ਨਹੀਂ ਆਈ। ਹਾਂਜੀ ਮੈਮ, ਮੈਂ ਤੁਹਾਨੂੰ ਜਿਵੇਂ ਕਿ ਪਹਿਲਾਂ ਹੀ ਦੱਸਿਆ ਕਿ ਇਹ ਚੀਜ਼ ਹੌਲੀ ਹੌਲੀ ਲਾਗੂ ਹੋ ਰਹੀ ਆ। ਹੋ ਸਕਦਾ ਕਿ ਹਲੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਸ਼ੁਰੂਆਤ ਹੋਈ ਆ, ਉਹਦੀ ਟਰਾਇਲ ਹੋਈ ਆ ਤੇ ਹੌਲੀ ਹੌਲੀ ਇਹ ਜਲੰਧਰ ਏਰੀਏ ਦੇ ਵਿੱਚ ਆਈ ਆ, ਹੌਲੀ ਹੌਲੀ ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾਊਗੀ। ਜੇ ਆਪਾਂ ਕਹੀਏ ਨਾ ਵੀ ਇੱਕ ਦਿਨ ਦੇ ਵਿੱਚ ਹੀ ਸਾਰਾ ਕੰਮ ਹੋ ਜਾਵੇ, ਤਾਂ ਤੁਹਾਨੂੰ ਪਤਾ ਵੀ ਇੱਕ ਦਿਨ ਦੇ ਵਿੱਚ ਤਾਂ ਕੋਈ ਕੰਮ ਨਹੀਂ ਇਦਾਂ ਦਾ ਹੁੰਦਾ ਵੀ ਜਿਹੜਾ ਪੂਰੇ ਪੰਜਾਬ ਦੇ ਵਿੱਚ ਹੀ ਫੈਲ ਜਾਵੇ, ਹਨਾ। ਇਹ ਹੌਲੀ ਹੌਲੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੋਊਗੀ, ਸੋ ਸਾਰੇ ਜਾਣੇ ਸਬਰ ਜ਼ਰੂਰ ਰੱਖਿਆ ਕਰੋ, ਠੀਕ ਆ ਜੀ। ਹਾਂਜੀ, ਤੇ ਇੱਕ ਕੁਐਸਚਨ ਸੀਗਾ ਕਿ 70 ਸਾਲ ਦੇ ਵੀ ਇਹ ਕੰਮ ਕਰ ਸਕਦੇ ਆ, ਤੇ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀ ਕਿ 18 ਸਾਲ ਤੋਂ ਉੱਪਰ ਤੇ 60 ਸਾਲ ਤੋਂ ਘੱਟ ਤੁਹਾਡੀ ਉਮਰ ਹੋਣੀ ਚਾਹੀਦੀ ਆ। ਤੇ ਬਾਕੀ ਜਿਨ੍ਹਾਂ ਨੇ ਕਮੈਂਟ ਕੀਤਾ ਹੈਗਾ ਕਿ 70 ਸਾਲ ਦੇ ਨੂੰ ਵੀ ਕੰਮ ਮਿਲ ਸਕਦਾ ਹੈ, ਤੇ ਮੈਂ ਕਹਿੰਦੀ ਵੀ ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ ਹੈ। ਉਮਰ ਤੁਹਾਡੀ ਚਾਹੇ 100 ਸਾਲ ਹੋਵੇ, ਉਮਰ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਪਰ ਇਹ ਆ ਵੀ ਜਿਹੜਾ ਪੰਜਾਬ ਸਰਕਾਰ ਨੇ ਰੂਲ ਕੱਢਿਆ ਆ, ਉਹ 18 ਤੋਂ 60 ਸਾਲ ਦੇ ਵਿੱਚ ਉਮਰ ਹੋਣੀ ਚਾਹੀਦੀ ਆ ਤੇ ਤੁਸੀਂ ਫਿਰ ਫਾਰਮ ਫਿਲ ਕਰਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਆ, ਠੀਕ ਆ ਜੀ। ਤੇ ਦੂਜੀ ਗੱਲ ਇਹ ਵੀ ਮੈਂ ਇੱਕ ਮੇਰੇ ਨਾ ਬਹੁਤ ਭੈਣ ਭਰਾਵਾਂ ਨੇ ਇਹ ਵੀ ਕਮੈਂਟਸ ਕੀਤੇ ਕਿ ਤੁਸੀਂ ਕਿਤੇ ਵੀ ਇਹ ਜੇ ਸੈਂਟਰ ਖੋਲ੍ਹਦਾ, ਤੁਸੀਂ ਉਹਦੀ ਵੀਡੀਓ ਜ਼ਰੂਰ ਬਣਾਓ। ਤੇ ਹਾਂਜੀ, ਮੈਂ ਇਸ ਚੀਜ਼ ਦੀ ਵੀਡੀਓ ਜ਼ਰੂਰ ਬਣਾਉਂਗੀ। ਤੇ ਜਿਹੜਾ ਮੇਰੇ ਪੇਕਾ ਘਰ ਆ, ਉੱਥੇ ਦੇ ਆਂਗਣਵਾੜੀ ਸਕੂਲ ਨਹੀਂ, ਸ਼ਾਇਦ ਜੰਝ ਘਰ ਸਕੂਲ ਦੇ ਵਿੱਚ, ਜੰਝ ਘਰ ਜਾਂ ਆਂਗਣਵਾੜੀ ਸਕੂਲ ਦੇ ਵਿੱਚ ਇਹ ਜਿਹੜਾ ਸੈਂਟਰ ਬਣਨ ਜਾ ਰਿਹਾ ਹੈ, ਤੇ ਜਦੋਂ ਵੀ ਉਹ ਕੰਪਲੀਟ ਹੋਇਆ, ਮੈਂ ਉੱਥੇ ਜਾ ਕੇ ਉਹਦੀ ਚੀਜ਼ ਦੀ ਵੀਡੀਓ ਬਣਾ ਕੇ ਸੈਂਟਰ ਦੀ ਅਪਲੋਡ ਕਰਾਂਗੀ, ਤੇ ਤੁਸੀਂ ਸਾਰੇ ਜਾਣੇ ਜ਼ਰੂਰ ਦੇਖਿਓ, ਠੀਕ ਆ ਜੀ। ਤੇ ਮੈਂ ਨਹੀਂ ਚਾਹੁੰਦੀ ਵੀ ਮੇਰੇ ਕੋਈ ਵੀ ਭੈਣ ਭਰਾ ਗੁੰਮਰਾਹ ਹੋਣ ਜਾਂ ਉਹਨਾਂ ਨੂੰ ਕੋਈ ਫੇਕ ਨਿਊਜ਼ ਮਿਲੇ। ਕੋਈ ਵੀ ਇਸ ਰਿਲੇਟਡ ਕੋਈ ਵੀ ਨਿਊਜ਼ ਹੋਈ, ਚਾਹੇ ਉਹ ਫੇਕ ਹੋਈ ਜਾਂ ਸੱਚਾਈ ਉਹਦੇ 'ਚ ਹੋਈ, ਜਿੱਦਾਂ ਵੀ ਹੋਈ, ਆਪਾਂ ਤੁਹਾਡੇ ਸਾਹਮਣੇ ਜ਼ਰੂਰ ਰੱਖਾਂਗੇ। ਤੇ ਤੁਸੀਂ ਸਾਰੇ ਜਾਣੇ ਵੀਡੀਓ ਮੇਰੀ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ ਤੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਕੋਈ ਵੀ ਹੋਰ ਵੀ ਇਨਫੋਰਮੇਟਿਵ ਵੀਡੀਓ ਲੈ ਕੇ ਆਵਾਂਗੇ ਇਸ ਰਿਲੇਟਡ। ਤੇ ਸਾਰੇ ਜਾਣੇ ਆਪਣੇ ਕਮੈਂਟਸ ਕਰਕੇ ਆਪਣਾ ਜ਼ਰੂਰ ਦੱਸਿਓ। ਜੇ ਕੋਈ ਤੁਹਾਡਾ ਸਵਾਲ ਰਹਿ ਗਿਆ ਹੋਵੇ ਤਾਂ ਜ਼ਰੂਰ ਪੁੱਛ ਸਕਦੇ ਆ। ਤੇ ਬਸ ਇੰਨੀ ਕੁ ਕਿਰਪਾ ਕਰਿਓ ਵੀ ਮੇਰਾ ਕੰਟੈਕਟਸ ਨੰਬਰ ਨਾ ਮੰਗਿਓ ਤੁਸੀਂ, ਕਿਉਂਕਿ ਤੁਹਾਨੂੰ ਪਤਾ ਵੀ ਮੈਂ ਆਪਣਾ ਕੰਟੈਕਟ ਨੰਬਰ ਇੱਦਾਂ ਪਬਲਿਕਲੀ ਸ਼ੋਅ ਨਹੀਂ ਕਰ ਸਕਦੀ, ਠੀਕ ਆ ਜੀ। ਤੇ ਬਾਕੀ ਉਮੀਦ ਆ ਕਿ ਤੁਹਾਨੂੰ ਸਾਰੇ ਆਪਣੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਗਏ ਹੋਣਗੇ। ਤੇ ਜੇਕਰ ਫੇਰ ਵੀ ਤੁਹਾਡੇ ਮਾਈਂਡ 'ਚ ਜੇ ਕੋਈ ਗੱਲ ਰਹਿ ਗਈ ਆ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ ਤੇ ਆਪਾਂ ਤੁਹਾਡਾ ਜਵਾਬ ਦੇਣ ਨੂੰ ਹਾਜ਼ਰ ਬੈਠੇ ਆ, ਠੀਕ ਆ ਜੀ। ਤੇ ਇਦਾਂ ਹੀ ਹੋਰ ਵੀਡੀਓਜ਼ ਨੂੰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।